ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ। ਹੋਪਫੁਲੀ ਤੁਸੀਂ ਠੀਕ ਠਾਕ ਹੋਵੋਗੇ ਮਹਾਰਾਜ ਦੀ ਕਿਰਪਾ ਦਾ ਸਦਕਾ। ਤੇ ਇਹ ਵੀਡੀਓ ਦੇ ਵਿੱਚ ਤੁਹਾਨੂੰ ਖਾਸ ਇਨਫੋਰਮੇਸ਼ਨ ਦੇਣ ਲੱਗੇ ਆ ਵੀ ਤੁਸੀਂ 6 ਤਰੀਕ ਤੋਂ ਲੈ ਕੇ 9 ਤਰੀਕ ਤੱਕ ਘੱਗਰ ਦੇ ਉੱਤੇ ਜਿੰਨਾ ਪਾਣੀ ਸਾਂਭ ਲਓਗੇ, ਓਨਾ ਹੀ ਆਪਾਂ ਨੂੰ ਫਾਇਦਾ ਗਾ। 9 ਤਰੀਕ ਤੋਂ ਪਾਣੀ ਜਿਹੜਾ ਉਹ ਘਟਣਾ ਸ਼ੁਰੂ ਹੋ ਜਾਊਗਾ। 9 ਤਰੀਕ ਤੱਕ ਆਪਾਂ ਨੂੰ ਘੱਗਰ ਦੇ ਉੱਤੇ ਥੋੜ੍ਹਾ ਜਿਹਾ ਡਰ ਬਣਿਆ ਹੋਇਆ ਹੈ। ਪਾਣੀ ਨਿਕਲ ਜ਼ਰੂਰ ਜਾਊਗਾ, ਰਹਿੰਦਾ ਨਹੀਂ ਗਾ, ਪਰ ਸਾਨੂੰ ਇਹ ਆ ਵੀ ਜਿਹੜੇ ਬੰਨੇ ਨੇ ਉਹਨਾਂ ਦੇ ਉੱਤੇ ਕਿਸੇ ਤਰ੍ਹਾਂ ਦੀ ਕੋਈ ਲੀਕੇਜ ਨਾ ਹੋ ਜੇ। ਇੱਕ ਜਿਹੜਾ ਮੌਸਮ ਵਿਭਾਗ ਨੇ ਮੌਸਮ ਤੋਂ ਅਲਰਟ ਕਰ ਰੱਖਿਆ ਵੀ ਤੁਹਾਡੇ ਬਰਸਾਤ ਵੀ ਹੋ ਸਕਦੀ ਆ, ਭਾਰੀ ਤੋਂ ਹਲਕੇ ਤੋਂ ਭਾਰੀ ਮੀਂਹ ਪੈ ਸਕਦਾ ਹੈਗਾ। ਹਿਸਾਰ, ਫਤਿਹਾਬਾਦ, ਸਰਸਾ, ਪੁਆਧ ਦਾ ਏਰੀਆ, ਸਾਰਾ ਮਾਲਵੇ ਦਾ ਏਰੀਆ, ਇੱਥੇ ਮੀਂਹ ਦੀ ਜਿਹੜੀ ਆ ਉਹ ਚੇਤਾਵਨੀ ਦਿੱਤੀ ਹੋਈ ਆ ਜੀ। ਅਤੇ ਬਾਕੀ ਮਹਾਰਾਜ ਦੇ ਹੱਥ ਆ, ਪਰ ਆਪਣੀ ਫਰਜ਼ ਬਣਦਾ ਗਾ ਵੀ ਆਪਾਂ 6 ਤੋਂ ਲੈ ਕੇ 9 ਤਰੀਕ ਤੱਕ ਘੱਗਰ ਦੇ ਉੱਤੇ ਜਿੱਥੇ ਜਿੱਥੇ ਵੀ ਬੰਨੇ ਆ, ਉੱਥੇ ਵੱਧ ਤੋਂ ਵੱਧ ਇਕੱਠੇ ਹੋਈਏ, ਅੱਡੋ ਅੱਡੀ ਆਪਾਂ ਡਿਊਟੀਆਂ ਲਾਈਏ, ਇਕੱਠੇ ਹੀ ਸਾਰੇ ਇੱਕ ਟਾਈਮ ਨਾ ਬੈਠੀਏ। ਕੁਛ ਕੁਛ ਬੰਦਿਆਂ ਦੀਆਂ ਡਿਊਟੀਆਂ ਲੱਗੀਆਂ ਹੋਣ, ਬਾਕੀ ਆਰਾਮ ਕਰਦੇ ਹੋਣ, ਵੀ ਜਦੋਂ ਲੋੜ ਪਵੇ ਉਦੋਂ ਸਾਰੇ ਇਕੱਠੇ ਹੋ ਕੇ ਕੰਮ 'ਤੇ ਲੱਗ ਜਾਣ। ਤਾਂ ਉੱਦਾਂ ਗੇੜਾ ਜਿਹੜਾ ਉੱਤੇ ਜਿਹੜਾ ਠੀਕਰੀ ਪਹਿਰਾ ਰਵੇ, ਜਿਹਦੇ ਨਾਲ ਪਾਣੀ ਦਾ ਆਪਾਂ ਨੂੰ ਪਤਾ ਲੱਗਦਾ ਰਹੇ। ਸਰਚ ਲਾਈਟਾਂ ਹੋਣ ਹੱਥ ਦੇ ਵਿੱਚ ਅਤੇ ਸਾਰੇ ਬੰਨਿਆਂ ਦੇ ਉੱਤੇ ਆਪਣੀ ਲਾਈਟ ਦੇ ਨਾਲ ਰਾਤ ਨੂੰ ਦਿਨੇ 24 ਘੰਟੇ ਆਪਾਂ ਨੂੰ ਪਹਿਰਾ ਰੱਖਣ ਦੀ ਲੋੜ ਆ ਜੀ। ਪਾਣੀ ਨਿਕਲ ਜਾਣਾ ਗਾ, ਪਾਣੀ ਵਾਲੀ ਕੋਈ ਗੱਲ ਨਹੀਂ, ਪਰ ਪਾਣੀ ਜਿਹੜਾ ਘੱਗਰ ਦੇ ਵਿੱਚ ਬੰਨ੍ਹ ਕੇ ਆਪਾਂ ਉੱਪਰ ਤੱਕ ਲਿਆਂਦਾ ਹੋਇਆ, ਉਹਦਾ ਇਹੀ ਖਤਰਾ ਵੀ ਕਿਸੇ ਪਾਸੋਂ ਬੰਨ੍ਹ ਨਾ ਬਹਿ ਜੇ ਕੋਈ। ਪਾਣੀ ਆਇਆ ਜਿਹੜਾ ਪਿੱਛੇ ਗੂਲੇ ਚੀਕੇ ਪਾਣੀ ਚੜ੍ਹਿਆ, ਖਨੌਰੀ ਵੀ ਚੜ੍ਹਿਆ, ਉਹ ਆਪਣੇ ਅੱਜ ਰਾਤ ਤੱਕ ਜਾਂ ਕੱਲ੍ਹ ਸਵੇਰ ਤੱਕ ਸਾਈਫਨ 'ਤੇ ਆ ਜੂਗਾ। ਜੇ ਸਾਈਫਨ ਦੇ ਉੱਤੇ ਥੋੜ੍ਹੀ ਘਣੀ ਡਾਫ ਲੱਗ ਜਾਂਦੀ ਆ ਤਾਂ ਪਿੱਛੇ ਪਾਣੀ ਹੋਰ ਚੜ੍ਹਨ ਦੀ ਸੰਭਾਵਨਾ ਵੀ ਬਣ ਸਕਦੀ ਆ। ਇਹ ਨਹੀਂ ਹੈਗਾ, ਪਰ ਪਾਣੀ ਨਿਕਲ ਜ਼ਰੂਰ ਜਾਊਗਾ। ਕੋਈ ਘਬਰਾਉਣ ਦੀ ਲੋੜ ਨਹੀਂ, ਕੋਈ ਪੈਨਿਕ ਹੋਣ ਦੀ ਲੋੜ ਨਹੀਂ, ਕੋਈ ਡਰਨ ਦੀ ਲੋੜ ਨਹੀਂ ਵੀ ਕੀ ਹੋ ਚੱਲਿਆ। ਬਸ ਆਪਾਂ ਨੂੰ ਨਿਗਰਾਨੀ ਰੱਖਣ ਦੀ ਲੋੜ ਆ ਵੀ ਜਿਹੜਾ ਬੰਨੇ ਲਾਏ ਹੋਏ ਆ ਆਪਣੇ, ਜਿੱਥੇ ਜਿੱਥੇ ਵੀ ਆਪਣੇ ਬੰਦੇ ਕਾਇਮ ਆ, ਸਾਰੇ ਉੱਥੇ ਉੱਥੇ ਜਾ ਕੇ ਆਪਾਂ ਵਾਰੀ ਵਾਰੀ ਬੰਦਿਆਂ ਦਾ, ਕੁਛ ਕੁਛ ਬੰਦਿਆਂ ਦੀਆਂ ਟੀਮਾਂ ਬਣਾ ਕੇ ਅੱਡੋ ਅੱਡੀ ਛੱਡੀਆਂ ਜਾਣ, ਸਾਰੇ ਇਕੱਠੇ ਇੱਕ ਥਾਂ 'ਤੇ ਇਕੱਠੇ ਇੱਕਦਮ ਨਾ ਰਹੀਏ ਅਤੇ ਟੀਮਾਂ ਰੱਖੀਆਂ ਹੋਣ 10 20 20 ਬੰਦਿਆਂ ਦੀਆਂ, ਜਿਹੜੀਆਂ ਸਾਰੇ ਬੰਨਿਆਂ ਦੇ ਉੱਤੇ ਗੇੜਾ ਮਾਰਦੀਆਂ ਰਹਿਣ ਅਤੇ ਉਹਨਾਂ ਦੇ ਰਾਤ ਦੇ ਟਾਈਮ ਉਹਨਾਂ ਦੇ ਕੋਲ ਸਰਚ ਲਾਈਟਾਂ ਜਾਂ ਬੈਟਰੀਆਂ ਜਾਂ ਲਾਟਨਾਂ ਕੋਈ ਵੀ ਚੀਜ਼ਾਂ ਹੋਣੀਆਂ ਚਾਹੀਦੀਆਂ, ਜਿੱਥੋਂ ਆਪਾਂ ਨੂੰ ਪਤਾ ਲੱਗਦਾ ਰਹੇ ਕੋਈ ਪਾਣੀ ਲੀਕ ਤਾਂ ਨਹੀਂ ਹੈਗਾ। ਤਾਂ ਇਹੀ ਚੀਜ਼ ਆਪਾਂ ਨੂੰ ਰੱਖਣ ਦੀ ਲੋੜ ਆ, ਕੋਈ ਘਬਰਾਉਣ ਦੀ ਲੋੜ ਨਹੀਂ, ਪਾਣੀ ਦਾ ਨਿਕਲਦਾ ਪਿਆ ਗਾ। ਤਾਂ ਪਰ ਐਂ ਆ ਵੀ ਜਿਹੜਾ ਚੀਕੇ ਵਾਲਾ ਪਾਣੀ ਆ ਅਤੇ ਖਨੌਰੀ ਵਾਲਾ ਪਾਣੀ ਆ, ਉਹ ਅੱਜ ਰਾਤ ਤੱਕ ਜਾਂ ਸਵੇਰ ਤੱਕ ਆਪਣੇ ਸਾਈਫਨ 'ਤੇ ਆ ਲੱਗੂਗਾ। ਉਦੋਂ ਆਪਾਂ ਨੂੰ ਥੋੜ੍ਹਾ ਜਿਹਾ ਜ਼ਿਆਦਾ ਸੁਚੇਤ ਹੋਣ ਦੀ ਲੋੜ ਆ, ਘਬਰਾਉਣ ਦੀ ਲੋੜ ਨਹੀਂ ਹੈਗੀ, ਸਭ ਠੀਕ ਠਾਕ ਆ ਜੀ।
ਅਤੇ ਇਸ ਕਰਕੇ ਤੁਹਾਨੂੰ ਇਹ ਵੀਡੀਓ ਪਾ ਕੇ ਦੱਸੀ ਆ, ਇਹ 'ਚ ਕੋਈ ਪੈਨਿਕ ਹੋਣ ਵਾਲੀ ਗੱਲ ਨਹੀਂ ਹੈਗੀ। ਅਤੇ ਤੁਸੀਂ ਪਲੀਜ਼ ਹੱਥ ਬੰਨ੍ਹ ਕੇ ਬੇਨਤੀ ਆ, ਸਾਰੇ ਗੱਟਿਆਂ ਦਾ, ਮਿੱਟੀ ਦਾ, ਸਾਰਿਆਂ ਦਾ ਪ੍ਰਬੰਧ ਕਰਕੇ ਜ਼ਰੂਰ ਰੱਖੋ ਅਤੇ ਜਿੱਥੇ ਕਿਤੇ ਵੀ ਕੋਈ ਗੱਲ ਹੁੰਦੀ ਆ ਤਾਂ ਸਾਰੇ ਇੱਕ ਦੂਜੇ ਨਾਲ ਕੰਟੈਕਟ 'ਚ ਰਹੋ, ਵੀ ਉਸੇ ਟਾਈਮ ਉਸ ਥਾਂ 'ਤੇ ਇਕੱਠੇ ਹੋ ਕੇ ਅਤੇ ਉਹ ਜਿਹੜੀ ਮੌਕੇ ਦੀ ਪ੍ਰੋਬਲਮ ਆ ਉਹਨੂੰ ਸੋਲਵ ਕੀਤਾ ਜਾਵੇ। ਅਤੇ ਇਸ ਕਰਕੇ ਵੀਡੀਓ ਨੂੰ ਸ਼ੇਅਰ ਕਰ ਦਿਓ ਜੀ ਦੱਬ ਕੇ, ਸਾਰਿਆਂ ਤੱਕ ਇਹ ਪਹੁੰਚ ਜੇ। 9 ਤਰੀਕ ਤੋਂ ਬਾਅਦ ਆਪਾਂ ਨੂੰ ਕੋਈ ਖਤਰਾ ਨਹੀਂ ਹੈਗਾ। ਅਗਰ ਜੇ ਪਿੱਛੇ ਚੰਡੀਗੜ੍ਹ ਬਾਰਿਸ਼ ਵੀ ਪੈ ਜਾਂਦੀ ਆ ਤਾਂ ਉਹਦਾ ਹੁਣ ਆਪਾਂ ਨੂੰ ਐਡੀ ਛੇਤੀ ਖਤਰਾ ਨਹੀਂ ਹੈਗਾ ਜੀ। ਅਤੇ ਅਸੀਂ ਅਗਲੀ ਵੀਡੀਓ ਤੱਕ ਤੁਹਾਨੂੰ ਸਤਿ ਸ੍ਰੀ ਅਕਾਲ ਬੁਲਾਉਂਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖੁਸ਼ ਰਹੋ ਜੀ ਸਾਰੇ।